ਮੈਂ ਬੇਨਤੀ ਕਰਾਂ ਤਰਨਮ ਦੇ ਬਾਦਸ਼ਾਹ ਜਿਨ੍ਹਾਂ ਨੇ ਸਾਰਾ ਹਿੰਦੁਸਤਾਨ ਦਾ ਗਾਇਆ ਹੈ ਇਹਨਾਂ ਨੂੰ ਅਮਰੀਕਾ ਬੁਲਾਇਆ ਗਿਆ ਹੈ ਮੇਰੀ ਗੁਜਰਸ਼ ਹੈ ਕਿ ਉਹ ਆਪਣਾ ਬਿਹਤਰੀਨ ਗੀਤ ਗਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ ਅਵਤਾਰ ਸਿੰਘ ਦੀ ਤਾਰੀਖ ਅੰਮ੍ਰਿਤਸਰ ਵਾਲੀ ਸ਼ੈਨ ਸ਼ਾਹ ਗੁਰਦੇਵ ਦਸਾਂ ਗੁਰੂਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ ਮਰਿਆਦਾ ਅਨਸਾਰ ਦਾਸ ਦੀ ਝੋਲੀ 'ਚ ਫਤਿਹ ਪਾਓ ਸਾਰੀਆਂ ਰਸਨਾ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਹੁਤ ਬਹੁਤ ਰਣੀ ਹਾਂ ਵੀਰ ਬਲਜੀ ਦਾ ਇੱਥੋਂ ਦੇ ਪ੍ਰਬੰਧਕ ਵੀਰਾਂ ਦਾ ਜਿਨ੍ਹਾਂ ਨੇ ਪਹਿਲੀ ਵਾਰ ਇਸ ਪਾਵਨ ਸਥਾਨ ਤੇ ਖੜੇ ਹੋ ਕੇ ਕੁਝ ਕਹਿਣ ਦਾ ਮੌਕਾ ਦਿੱਤਾ ਇੱਕ ਕਵਤਾ ਸਿੱਖ ਇਤਿਹਾਸ ਨਾਲ ਸੰਬੰਧਿਤ ਮੈਂ ਤੁਹਾਡੀ ਨਜ਼ਰ ਕਰ ਰਿਹਾ ਸਾਧ ਸੰਗਤ ਜੀ ਇੱਕ ਵਾਰ ਫਿਰ devo शीश दासी ਝੋਲੀ ਚ ਫਤਿਹ ਪਾਉ ਤਾਂ ਕਿ ਕੁਝ ਕਹਿਣ ਦਾ ਹਿਲਾ ਕਰ ਸਕਾਂ ਗੱਜ ਕੇ ਆਪ ਕੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਸਤਾ ਜੀ ਇਥੋਂ ਦੀ ਮਰਿਆਦਾ ਦਾ ਜਾਣਕਾਰੀ ਨਾ ਹੋਣ ਕਰਕੇ ਅਸੀਂ ਜਿੱਦਾਂ ਸਟੇਜਾਂ ਤੇ ਜਾਂਦੇ ਹਾਂ ਉਸ ਤਰ੍ਹਾਂ ਹੀ ਆਏ ਕਿ ਮੰਦੇ ਜਾਚਕ ਹਾਂ ਫਿਰ ਪਤੇ ਬੁਲਾਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿਲ ਵਾਲਿਓ ਸੰਭਲ ਕੇ ਹੱਥ ਕਾਲ ਜੇ ਤੇ ਧਰ ਕੇ ਦਿਲ ਵਾਲਿਓ ਸੰਭਲ ਕੇ ਹੱਥ ਕਾਲ ਜੇ ਤੇ ਧਰ ਕੇ ਕਰ ਕੇ ਸੁਰਤ ਨੂੰ ਕਾਬੂ ਪੱਕਾ ਜਿਗੈ ਨੂੰ ਕਰ ਕੇ ਸਾਡੀ ਸੁਣੋ ਕਹਾਣੀ ਨੈਣਾ ਚ ਨੀਰ ਭਰ ਕੇ ਜਿਸ ਨੂੰ ਸੁਣਾਉਣ ਲੱਗਿਆ ਕੰਬਦੀ ਮੇਰੀ ਜ਼ੁਬਾਨ ਹੈ ਕੰਬਦੀ ਮੇਰੀ ਜ਼ੁਬਾਨ ਹੈ ਇਹ ਸਿੱਖੀ ਦਾਸ ਤਾਂ ਹੈ ਸਿੱਖੀ ਦੀ ਦਾਸ ਤਾਂ ਹੈ ਗੋਬਿੰਦ ਨੇ ਇਸ ਸ਼ਮਾਂ ਵਿੱਚ ਬਾਪੂ ਦਾ ਖੂਨ ਪਾਇਆ ਆਂਦਰ ਦੀ પાਕੇ ਵਟੀ ਇਸ ਜੋਤ ਨੂੰ ਜਗਾਇਆ ਜਮਕਾਰ ਵਿੱਚ ਸਿੱਖੀ ਲੜਕੇ ਜੁਵਾਨ ਹੋਈ ਜਾਂ ਜੰਡ ਨਾਲ ਕਿਧਰੇ ਸਾੜਕੇ ਜੁਵਾਨ ਹੋਈ ਜਮਕਾਰ ਵਿੱਚ ਸਿੱਖੀ ਲੜਕੇ ਜੁਵਾਨ ਹੋਈ ਸਰਹੰਦ ਦੀ ਦੀਵਾਰੇ ਖੜਕੇ ਜੁਵਾਨ ਹੋਈ ਕਈ ਵਾਰ ਇੱਟ ਚੜਖੜੀ ਤੇ ਚੜਕੇ ਜੁਵਾਨ ਹੋਈ ਜਾਂ ਜੰਡ ਨਾਲ ਕਿਦਰੇ ਸੜਕੇ ਜੁਵਾਨ ਹੋਈ ਉਸ ਜੰਡੇ ਦੀ ਅਜੇ ਵੀ ساڑے سران تے ہے ساڑے سران تے ہے سکھی دی داس ہے سکھی دی داس ہے بل صاحب سے سنو جڑا او دیکھ وچ کسے دا पक मान पक रिहा है त डोर पौरा असमान तक रै औग विच केमान पक रिहा है होर पौरा ਅਸਮਾਨ ਟਕਰਹਾ ਹੈ ਦੋ ਬਾੜ ਹੋ ਕੇ ਕੋਈ ਉਹ ਮੁਸਕੁਰਾ ਰਿਹਾ ਹੈ ਆਰੇ ਦੇ ਦੰਦਿਆਂ ਨੂੰ ਦੰਦਿਆਂ ਖੜਾ ਰਿਹਾ ਹੈ ਆਰਾ ਲਹੂ ਦੇ ਅਥਰ ਰਹਿ ਰਹਿ ਕੇ ਰੋ ਰਿਹਾ ਹੈ ਜਾ ਜਾਲਾ ਜਪ ਜੀ ਦਾ ਪਾਠ ਕਰਦੀ ਕੱਟੀ ਹੋਈ ਜ਼ੁਬਾਨ ਹੈ ਕੱਟੀ ਹੋਈ ਜ਼ੁਬਾਨ ਹੈ ਸਿੱਖੀ ਦੀ ਦਾਸ ਤਾ ਹੈ ਸਿੱਖੀ ਦੀ ਦਾਸ ਤਾ ਹੈ ਜ਼ਾਲਮ ਕਹੇ ਮਹਿੰਦ ਨੂੰ ਜੰਜੂ ਨਹੀਂ ਪਾਉਣ ਦੇਣਾ ਜ਼ਾਲਮ ਕਹੇ ਮੈਂ ਹਿੰਦ ਨੂੰ ਜੰਜੂ ਨਹੀਂ ਪਾਉਣ ਦੇਣਾ ਸਤਿਗੁਰ ਨੇ ਆਖਿਆ ਮੈਂ ਜੰਜੂ ਨਹੀਂ ਲਾਉਣ ਦੇਣਾ ਜ਼ਾਲਮ ਕਹੇ ਮੈਂ ਹਿੰਦ ਨੂੰ ਜੰਜੂ ਨਹੀਂ ਪਾਉਣ ਦੇਣਾ ਸਤ ਗੁਰ ਨੇ ਆਖਿਆ ਮੈਂ ਜੰਜੂ ਨਹੀਂ ਲਾਉਣ ਦੇਣਾ ਫੇਰ ਚੌਕ ਚਾਂਦਨੀ ਵਿੱਚ ਨਾ ਆਵੇ ਹਜ਼ੂਰ ਆਏ ਖੁਦ ਗੱਲ ਕਟਾ ਕੇ ਜੰਜੂ ਪੰਡਤਾਂ ਦੇ ਗੱਲ ਚ ਪਾਏ ਜਿਸ ਚੌਕ ਵਿੱਚ ਸ਼ਹੀਦੀ ਪਾਈ ਸ਼ਬੇਰੇ ਆਨੇ ਚਾਨਣ ਦਾ ਕਤਲੀ ਕੀਤਾ ਜਿਸ ਥਾਂ ਨੇਰਿਆ ਨੇ ਉਸ ਚੌਕ ਚਾਂਦਣੀ ਦਾ ਚਾਨਣ ਦਾ ਚੌਕ ਨਾ ਹੈ ਚਾਨਣ ਦਾ ਚੌਕ ਨਾ ਹੈ ਸਿੱਖੀ ਦੀ ਦਾਸ ਤਾ ਹੈ ਸਿੱਖੀ ਦੀ ਦਾਸ ਤਾ ਹੈ ਇੱਕ ਬੁਰਜ ਵਰਗਾ ਆਉਂਦੇ ਨੇ ਸਰਦ جھੋਕੇ ਦਾਦੀ ਨੇ ਲਾ ਲਏ ਨੇ ਇੱਕ ਨਾਲ ਸੋਹਲ ਪੋਤੇ ਇੱਕ ਬੁਰਜ ਵਰਗਾ ਆਉਂਦੇ ਨੇ ਸਰਦ ਝੋਕੇ ਦਾਦੀ ਨੇ ਲਾ ਲਏ ਨੇ ਇੱਕ ਨਾਲ ਸੋਲ ਕੋਤੇ ਨੀਹਾਂ ਚ ਜਾ ਖਲੋਤੇ ਦਸ਼ਮੇਸ਼ ਦੇ ਦੁਰਾਰੇ ਕੰਦਾ ਚ ਜੜਨੇ ਲੱਗਿਆ ਵੇਖੇ ਜਾਂ ਦੋਸ਼ਿਤਾਰੇ ਇਟਾਂ ਨੇ ਵੈਣ ਸ਼ੀਰੋਂ ਦੀਆਂ ਹਵਾਵਾਂ ਇੱਟਾਂ ਨੇ ਵੇਣ ਪਾਏ ਸ਼ੀਰੋਂ ਦੀਆਂ ਹਵਾਵਾਂ 마ਸੂਮ ਬੱਚਿਆਂ ਨੂੰ ਇਹ ਕੈਸੀਆਂ ਸਜਾਵਾਂ ਬਾਲਾਂ ਦੇ ਮੁਖ ਤੇ ਰਮਦਾ ਪਰ ਨਾਮ ਨਾ ਸ਼ਾ ਹੈ ਸਿੱਖੀ ਦੀ ਦਾਸਤਾ ਹੈ ਸਿੱਖੀ ਦੀ ਦਾਸਤਾ ਹੈ ਜ਼ਾਲਮ ਜਮੂਰ ਫੜ ਕੇ ਜਦ ਮਾਸ ਨੋਚਦਾ ਹੈ ਬੰਦਾ ਗੁਰੂ ਦਾ ਖਬਰੇ ਕੀ ਦਿਲ ਚ ਸੋਚਦਾ ਹੈ یرے ਉਸ ਦੇ ਦਿਲ ਦੇ ਟੁੱਟੇ ਦਾ ਦਿਲ ਵੀ ਕੱਢ ਲਿਆ ਆ ਜੱਲਾ ਦੇ ਨੂਰਤਾ ਵੀ ਨਾ ਤਰਸ ਸ਼ਾਇਦ ਆ ਜੱਲਾ ਤੇ ਤਾਂ ਕਲੇਜਾ ਵੀ ਮੂਨ ਵਾਰ ਰਹਾ ਹੈ ਪੁੱਤਰ ਦਾ ਦਿਲ ਪਿਤਾ ਦੇ ਜਦ ਮੂੰਹ ਚ ਪਾਰ ਰਹਾ ਹੈ ਹੇਰਦੀ ਹੈ ਮੋਤ ਦਰਦੀ ਲਬਦੀ ਲੁਕਣ ਨੂੰ ਥਾਂ ਹੈ ਲਬਦੀ ਲੁਕਣ ਨੂੰ ਥਾਂ ਹੈ ਇਹ ਸਿੱਖੀ ਦੀ ਦਾਸਤਾ ਹੈ ਸਿੱਖੀ ਦੀ ਦਾਸਤਾ ਹੈ ਵੀਰ ਬਾਲ ਸਾਹਿਬ ਨੇ ਸਾਡੀਆਂ ਮਤਾਵਾਂ ਔਰ ਭੈਣਾਂ ਦਾ ਸਿੰਘਣੀਆਂ ਦਾ ਜ਼ਿਕਰ ਕੀਤਾ ਮੈਂ ਇੱਕ ਛੇ ਰਾਈ ਉਹਨਾਂ ਮਾਮਾ ਦੀ ਗੱਲ ਕਰ ਰਿਹਾ ਅਸਾਂ ਸਿੰਘ ਬਲਸਾਤ ਛੇ ਸੁਣਾਣਾ ਮਾਵਾ ਦੇ ਸਿੱਧਕ ਦੀ ਮੈਂ ਕੀ ਦਾਸ ਤਾਂ ਸੁਣਾਵਾ ਮਾਵਾ ਦੇ ਸਿੱਧਕ ਦੀ ਮੈਂ ਕੀ ਦਾਸ ਤਾਂ ਸੁਣਾਵਾ ਬੱਚਿਆਂ ਸਮੇਤ ਜੇ ਲਾਂ وچ قید سمجو ماواں پتری سول سینا برشی پرو رہی ہے پتری سول سینا برشی پرو رہی ہے ماں مسکرا رہی ہے کہنا ترو رہی ہے پری دول سیانرشی پرو رہی ہے ماں مسکرا رہی ہے کائنات رو رہی ہے پھر ہاری اسے ٹوٹے کر کے بنا لیا ہے پر ماں نے شکر کہہ کے گل چ پو لیا ہے ہاں بھی آخ دی نہیں ایک طرح داں ہے ایک کشترہ داں ہے سکھی داستا ہے سی دستا ہے ਕਾਤਲ ਦਾ ਡਰ ਦੇ ਮਾਰੇ ਪਾਟਨ ਨੂੰ ਜਿਗਰ ਆਇਆ ਬੰਦ ਬੰਦ ਕਟੌਣ ਵਾਲਾ ਫਿਰ ਵੀ ਹੈ ਮੁਸਕੁਰਾਇਆ ਕਾਤਲ ਦਾ ਡਰ ਦੇ ਮਾਰੇ ਪਾਟਨ ਨੂੰ ਜਿਗਰ ਆਇਆ ਬੰਦ ਬੰਦ ਕਟੌਣ ਵਾਲਾ ਫਿਰ ਵੀ ਹੈ ਮੁਸਕੁਰਾਇਆ جلا دکھو پری کھوپری رمبی چلا رہا ہے کہ تھا تے کوئی پر لوہا رہا ہے کھوپر خون سارا اپنے بدن دا دبا کے اس جوت نو شہد رکھیا سدا جگا کے نالو ملے گا جگد ہے شما ہے سکھی دی داستا ہے سکھی دی داستا ہے ਜ਼ਾਲਮ ਨੇ ਕਹਿਰ ਢਾਇਆ ਮੰਦਰ ਹਰੀ ਦਾ ਢਾਕੇ ਜੰਗਲ ਚ ਦੀਪ ਸਿੰਘ ਨੂੰ ਦੱਸਿਆ ਕਿਸੇ ਨੇ ਆ ਕੇ ਮਰਨਾ ਹੈ ਧਰਮ ਖਾਤਰ ਦਰਬਾਰ ਸਾਹਿਬ ਜਾ ਕੇ ਪਰ ਸਰਗਟ ਆ ਹੈ ਕਟਿਆ گردن تیوار کھا کے بابے نے سر تلی رکھا جدوں اٹھا کے ظالم سہم کے دوڑے جانا گئے بچا کے سر کٹ گیا ہے پھر بھی لڑتا ہے طرح ہے ਲੜਦਾ ਕਿਸ ਤਰ੍ਹਾਂ ਹੈ ਸਿੱਖੀ ਦੀ ਦਾਸਤਾ ਹੈ ਸਿੱਖੀ ਦੀ ਦਾਸਤਾ ਹੈ ਗੀਦਾ ਆਖਿਰ ਸੇਵਾ ਸੰਗ ਜੀ ਜ਼ਾਲਮ ਦਿਆਂ ਅਜੇ ਵੀ ਉਹੋ ਹੀ ਯਾਦ ਤਾ ताई पेश साढे अॼ बि शहादतां ज़ालमद बि ओदतां ताईं पेश साढे अॼ बि शहादतां साढे लहू च رنگیاں ਹੋਈਆਂ ਨੇ ਅਜ ਵੀਰਾ ਹਾਂ ਸਾਨੂੰ ਬਲਾਉਂਦਿਆ ਨੇ ਰਹਿ ਰਹਿ ਕੇ ਕਤਲ ਗਾਹਾਂ ਬੇਸ਼ੱਕ ਜਬਰ ਜ਼ੁਲਮ ਦੇ ਹਾਲੇ ਵੀ ਕਾਫਲੇ ਨੇ ਸ਼ੇਰ ਨੂੰ ਤਲੀ ਤੇ ਧਰ ਕੇ ਤੁਰਨਾ ਹੈ ਖਾਲਸੇ ਨੇ رکیا ہے <تصفح> نا رکے گا سکھی دا کارواں ہے سکھی دا کارواں ہے سکھی داستان ہے سکھی ہے سکھی داستان ہے ਸਿੱਖੀ ਦੀ ਦਾਸਤਾ ਹੈ ਸਾ ਸੰਗਤ ਪਤੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇਸ ਹਨ ਅਵਤਾਰ ਸਿੰਘ ਜੀ ਤਾਰੀ ਜੋ ਕਿ ਤਰਨੰਦਰ ਬਾਦਸ਼ਾਹ ਨੇ ਜਿਨ੍ਹਾਂ ਨੇ ਬਹੁਤ ਹੀ ਬਿਹਤਰੀਨ ਧਾਰਮਿਕ ਰਚਨਾ ਕਹਿ ਕੇ ਆਪ ਸਭ ਨੂੰ ਨਿਹਾਲ ਕੀਤਾ ਹੈ